ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਹਰਪਾਲ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਮੱਝਾਂ ਤੇ ਇੱਕ ਗਾਂ ਤੁਹਾਨੂੰ ਦਿਖਾਉਣੀ ਸੂਈ ਸਵਾਈ। ਤੇ ਗੱਲਬਾਤ ਹੁਣ ਕਰਦੇ ਹਾਂ ਵੀਰ ਜੀ ਉਹਨਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਬਾਕੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਇਹੀ ਹੁੰਦੀ ਆ ਵੀ ਆਪਣੀ ਇੱਥੇ ਆ ਕੇ ਦੋ ਟਾਈਮ ਚੁਆਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ ਵੀਡੀਓ ਕਾਲ ਤੇ ਆਪਣੀ ਚੁਆਈ ਕਰਾ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ, ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਹਰਪ੍ਰੀਤ, ਤੁਸੀਂ ਸੁਣਾਓ?
ਸਭ ਵਧੀਆ ਜੀ।
ਵਧੀਆ ਚਾਹੀਦਾ ਹਰਪ੍ਰੀਤ ਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ,
ਨਾਮ ਮੇਰਾ ਹਰਪਾਲ ਸਿੰਘ ਜੀ, ਪਿੰਡ ਚਵਿੰਡਾ, ਜ਼ਿਲ੍ਹਾ ਅੰਮ੍ਰਿਤਸਰ ਸੀ, ਅਜਨਾਲਾ ਜੀ।
ਫੋਨ ਨੰਬਰ ਵੀ ਬੋਲ ਦਿਓ।
ਨੜਿਨਵੇਂ ਇੱਕ ਪੰਤਾਲੀ ਚੁਰਾਨਵੇਂ ਨੌ ਪੰਜੀ।
ਠੀਕ ਹੈ।
ਹਾਂਜੀ ਹਾਂਜੀ।
ਅੱਜ ਦੋ ਮੱਝਾਂ ਤੇ ਇੱਕ ਗਾਂ ਫਿਰ ਹਨਾ?
ਗਾਵਾਂ ਦਾ ਹਰਪ੍ਰੀਤ ਤਿੰਨ ਚਾਰ ਹੀ ਆਪਣੇ ਕੋਲ, ਉਹ ਗੱਬਣਾ ਰਾਤੇ ਗੱਡੀ ਵਾਲੇ ਆਏ ਆਪਣੇ ਕੋਲ ਲੈ ਗਏ ਆ।
ਅੱਛਾ
ਤੇ ਮਾਂ ਜਾ ਸੂਈ ਰਹਿਣ ਤੋਂ, ਇਸ ਵੀਡੀਓ ਵੀਡੀਓ ਬਣਾਉਣੀ ਆ।
ਅੱਛਾ,
ਵੀਰ ਭਰਾ ਬੜੇ ਫੋਨ ਡਏ ਕਰਨ, ਦੋ ਤਿੰਨ ਦਿਨ ਹੋ ਗਏ ਆ।
ਠੀਕ ਹੈ ਜੀ। ਅੱਛਾ, ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਫਿਰ ਪਹਿਲਾਂ ਮੱਝਾਂ ਵਿਖਾ ਦਈਏ ਨਾ?
ਹਾਂ, ਮੱਝਾਂ ਦਾ ਲਈ ਹਰਪ੍ਰੀਤ ਜੀ, ਸ਼ੁਰੂ ਕਰ ਲਈ।
ਚਲੋ ਫਿਰ। ਕਿੰਨਵਾਂ ਸੂਆ ਸੂਈ ਜੇ?
ਇਹ ਹਰਪ੍ਰੀਤ ਜੀ ਤੀਜਾ ਸੂਆ ਸੂਈ ਜੋ ਘਰ ਵਾਲੇ ਆਂਦੇ।
ਤੇ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹ ਕੱਲ ਦੀ ਸੂਈ ਹਰਪ੍ਰੀਤ, ਅਜੇ ਤੇ ਗਿੱਲਾ ਨਾੜੂ ਮਗਰ ਕੱਟਾ ਜੇ।
ਅੱਛਾ, ਕਿੰਨੇ ਕੁ ਦੁੱਧ ਵਾਲੀ ਆ?
ਹਾਂਜੀ। ਦੁੱਧ ਹਰਪ੍ਰੀਤ ਘਰ ਵਾਲਿਆਂ ਦੇ ਵੀ ਅਸੀਂ ਦਸ ਗਿਆਰਾਂ ਕਿਲੋ ਚੋਂਦੇ ਰਹੇ ਆ, ਤੇ ਮੈਂ ਨਹੀਂ ਐ ਟਾਈਮ ਇਹਦੇ ਥੱਲੇ ਬੌਲੀ ਨੌ ਕਿਲੋ ਤਿਆਰ ਹੈ ਹਰਪ੍ਰੀਤ ਜੀ।
ਅੱਛਾ ਅੱਛਾ, ਨੌ ਕਿਲੋ ਤਿਆਰ ਵੀ ਹੋ ਗਈ ਜੇ।
ਨੌ ਕਿਲੋ ਹਰਪ੍ਰੀਤ ਦੋ ਟਾਈਮ ਜਿਹੜੀ ਚਵਾ ਕੇ ਦੇਣੀ ਆਪਾਂ।
ਠੀਕ ਹੈ, ਤੋਰੋ ਹਾਂ ਫਿਰ ਇੱਕ ਵਾਰੀ ਨੂੰ।
ਹਾਂਜੀ।
ਬਾਕੀ ਇਹ ਆ ਵੀ ਚਲੋ ਸੂਈ ਤਾਜ਼ੀ ਆ। ਬਾਕੀ ਜਿਹੜਾ ਦੁੱਧ ਦਸ ਕੁ ਲੀਟਰ ਦੇ ਕਰੀਬ ਜਿਹੜਾ ਕਹਿੰਦੇ ਕਿ ਚਵਾਈ ਜਾਊਗੀ। ਆ ਹਵਾਨਾ ਇਹਦਾ ਦੇਖ ਸਕਦੇ ਲਾਗੇ ਤੋਂ। ਤੇ ਮਗਰ ਕੀ ਜੇ ਇਹਦੇ ਬੱਚਾ ਕੀ ਜੇ ਇਹਦੇ ਮਗਰ?
ਨਾੜੂ ਦਿਖਾ ਦਿਓ ਹਰਪ੍ਰੀਤ ਜੀ, ਗਿੱਲਾ ਜੀ, ਮਗਰ ਕੱਟਾ ਹਰਪ੍ਰੀਤ ਜੀ।
ਮਗਰ ਕੱਟਾ ਤੇ ਨਾੜੂ ਆਪਾਂ ਦੇਖ ਸਕਦੇ ਨਾਲ ਤਾਜ਼ਾ ਹੀ ਆ।
ਹਾਂ,
ਤੇ ਕਿੰਨਾ ਫਿਰ ਇਹਦਾ ਮੁੱਲ ਰੱਖੀਏ ਆਪਾਂ?
ਮੁੱਲ ਹਰਪ੍ਰੀਤ ਜੀ ਪੈਂਹਠ ਹਜ਼ਾਰ ਨਾ ਕਰ ਲਈਏ,
ਕਰ ਦਈਏ ਵਿੱਚੋਂ ਛੋਟ ਛਾੜ, ਸੱਠ 'ਚ ਪਹੁੰਚ ਕਰ ਦਈਏ।
ਤੁਸੀਂ ਕਰਾ ਲਓ ਜੋ ਕਰਾਉਣਾ ਹਰਪ੍ਰੀਤ ਜੀ। ਉਹਦੇ ਨਾਲ ਹਰਪ੍ਰੀਤ ਜੀ ਕਰ ਦੋ ਜਿਹੜਾ ਮੰਨ ਲਾ ਅੱਧੇ ਘੰਟੇ 'ਚ ਹੀ ਮਾਲ ਵਿਕ ਜੇ।
ਕਰ ਦੋ ਫਿਰ ਆਪ ਹੀ।
ਇਹ ਹਰਪ੍ਰੀਤ ਜੀ ਆਪਾਂ ਸੱਠ ਦੀ ਨਾ ਦਈਏ, ਦੋ ਹੋਰ ਛੱਡ ਦਈਏ।
ਅੱਛਾ, ਇਹ ਦੇ ਦਈਏ ਅਠਵੰਜਾ ਹਜ਼ਾਰ ਦੀ, ਸੌ ਕਿਲੋਮੀਟਰ ਤੱਕ।
ਹਾਂ ਹਾਂ, ਅਠਵੰਜਾ ਹਜ਼ਾਰ 'ਚ ਪਹੁੰਚ ਕਰ ਦਾਂਗੇ ਹਰਪ੍ਰੀਤ ਜੀ। ਹਾਂ, ਸੌ ਕਿਲੋਮੀਟਰ ਤੱਕ।
ਠੀਕ ਹੈ ਜੀ।
ਹਾਂ, ਕੋਈ ਵੀਰ ਭਰਾ ਫੋਨ ਲਾਏ ਹੋਰ ਮਾਨ ਤਾਨ ਖੁੱਲੇ ਕਰਾਂਗੇ, ਕਰ ਦਾਂਗੇ ਹਰਪ੍ਰੀਤ ਜੀ।
ਅੱਛਾ, ਹੋਰ ਕਰ ਦੋਗੇ ਮਾਨਤਾ? ਠੀਕ ਹੈ।
ਹਾਂ,
ਤੇ ਹੁਣ ਆ ਗਈ ਆਪਣੇ ਕੋਲ ਦੂਸਰੇ ਨੰਬਰ 'ਤੇ।
ਆਹ ਝੋਟੀ ਹਰਪ੍ਰੀਤ ਜੀ,
ਠੀਕ ਹੈ। ਇਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਹਰਪੀ ਅੱਜ ਦਸਵਾਂ ਦਿਨ, ਮਗਰ ਕੱਟਾ ਜੇ ਇਹਦੇ।
ਅੱਛਾ, ਆਹ ਕੱਟਾ ਜੀ, ਬਾਕੀ ਕੱਟਾ ਵੀ ਮਗਰ ਪਲਿਆ ਫਲੋਸਾ ਕੱਟਾ ਆ।
ਆਹ ਕੱਟਾ ਜੇ ਰੁਪਈਏ। ਹਾਂਜੀ, ਹਾਂ,
ਕਿੰਨਾ ਦੁੱਧ ਤਿਆਰ ਇਹਦੇ ਕੋਲ?
ਦੁੱਧ ਹਰਪੀ ਜੀ ਜਿੱਦਾਂ ਮਰਜ਼ੀ ਵੀਰ ਭਰਾ ਮੇਰੇ ਘਰ ਮਿਲ ਲੇ, ਬਾਰਾਂ ਕਿਲੋ ਲੀਟਰ ਮਾਰ ਕੇ ਦਊਂਗਾ।
ਹਾਂਜੀ, ਤਿਆਰ ਪੂਰਾ ਬਾਰਾਂ ਲੀਟਰ।
ਹਾਂ, ਤਿਆਰ ਬਾਰਾਂ ਲੀਟਰ।
ਤੋਰੋ ਫਿਰ ਇੱਕ ਵਾਰੀ। ਬਾਕੀ ਇਹ ਵੀ ਦੁੱਧ ਦੀ ਆਪਣੀ ਚਵਾਈ ਕਰਕੇ ਤਸੱਲੀ ਕਰਕੇ ਖੜੋ। ਬਾਰਾਂ ਲੀਟਰ ਜਿਹੜਾ ਕਹਿੰਦੇ ਵੀ ਮੌਕੇ ਤੇ ਹੈਗਾ ਆ, ਉਹ ਤੁਸੀਂ ਆਪਣਾ ਦੋ ਟਾਈਮ ਚਵਾਈ ਕਰਕੇ ਲੈ ਜਾਣਾ। ਬਾਕੀ ਇਹ ਵੀਡੀਓ ਬਣਾਉਣ ਦਾ ਟਾਈਮ ਵੀ ਸਵੇਰੋ ਸਵੇਰ ਦਾ ਵਾ, ਇਹ ਧੁੰਦ ਧੁੰਦ ਬਾਹਰ ਵੀ ਕਾਫੀ ਪਈ ਆ, ਅਜੇ ਪਸ਼ੂ ਪੂਰੇ ਰੱਜੇ ਰੁੱਜੇ ਵੀ ਨਹੀਂ ਆ। ਬਾਕੀ ਫਿਕਸ ਜੇ ਹਵਾਨੇ ਦੀ ਮਾਲਕ ਆ ਜਿਹੜੀ ਇਹ ਵੀ। ਸੂਆ ਕਿੰਨਾ ਜੀ ਵੀਰ ਜੀ ਇਹਦਾ?
ਸੂਆ ਪਹਿਲਾ ਰੁਪਈਏ ਜੀ ਇਹਦਾ ਜੇ, ਪਹਿਲਾ ਸੂਆ, ਚੌਗੀ ਮੂੰਹ ਜੇ, ਚਾਰ ਦੰਦ ਜੇ।
ਪਹਿਲਾ ਸੂਆ ਜੇ? ਚੈੱਕ ਕੀਤੇ ਦੰਦ?
ਚਾਰ ਚੈੱਕ ਕੀਤਾ ਰੁਪਈਏ, ਤਲਕ ਨਾ ਉਹਦੀ ਹੁਣੇ ਭਾਵੇਂ ਚੈੱਕ ਕਰਾ ਦਿੰਦੇ ਆਪਾਂ।
ਠੀਕ ਆ,
ਹਾਂ, ਚੈੱਕ ਜਿਹੜਾ ਕੋਈ ਵੀਰ ਭਰਾ ਆਉਣਾ ਉਹ ਭਾਵੇਂ ਚੈੱਕ ਕਰਕੇ ਲੈ ਜੇ।
ਠੀਕ ਆ।
ਹਾਂ,
ਤੇ ਇਹਦਾ ਫਿਰ ਮੁੱਲ?
ਮੁੱਲ ਹਰਬੀ ਜੀ ਇਹੋ ਜਿਹੀ ਮੰਨ ਲਾ ਵੀ ਝੋਟੀਆਂ ਦੁੱਧ ਵੀ ਚੰਗਾ ਜੇ ਮੰਨ ਲਓ ਚੌਗੀ ਆ, ਤੇ ਮੁੱਲ ਤੇ ਹਰਬੀ ਇਹਦਾ ਪਚਾਸੀ ਹਜ਼ਾਰ ਆ।
ਹਾਂਜੀ। ਅੱਛਾ,
ਅੱਗੋਂ ਤੁਸੀਂ ਜੋ ਛਡਾਉਣਾ ਛਡਾ ਦਿਓ।
ਫਿਰ ਕਰੀਏ ਵਿੱਚ ਮਾਨਤਾ ਨਾ, ਪੰਜ ਹੀ ਛੱਡ ਦਈਏ।
ਦੱਸ ਦਿਓ ਰੁਪਏ ਜੀ। ਛੱਡ ਦਾਂਗੇ ਰੁਪਏ ਜੀ, ਦੋ ਹੋਰ ਛੱਡ ਦਾਂਗੇ।
ਅੱਛਾ, ਅਠੱਤਰ ਚ ਪਹੁੰਚ,
ਹਾਂ ਹਾਂ, ਅਠੱਤਰ ਚ ਪਹੁੰਚ ਵੀ ਕਰ ਦਾਂਗੇ। ਕੋਈ ਵੀਰ ਭਰਾ ਫੋਨ ਲਾਵੇ ਖੁੱਲੇ ਮਾਨਤਾ, ਉਹ ਝੋਟੀ ਨਸਲ ਵਾਲੀ ਝੋਟੀ ਚੰਗੀ ਬਹੁਤ।
ਸੌ ਸੌ ਕਿਲੋਮੀਟਰ ਤੱਕ ਪਹੁੰਚ ਜਿਹੜੀ ਵਿੱਚੇ ਹੋਣੀ ਆ।
ਹਾਂ,
ਤੇ ਹੁਣ ਆ ਗਈ ਆਪਣੇ ਕੋਲ ਗਾਂ ਇੱਕ ਜਿਹੜੀ, ਇਹ ਵੀ ਤਾਜੀ ਸੂਈ ਜਾਪਦੀ, ਵੇਖਣ ਨੂੰ ਦੂਸਰੇ ਨਹੀਂ ਜਾਪਦੀ ਜੱਤ।
ਇਹ ਵੀ ਹਰਬੀ ਪਹਿਲਾ ਸੂਆ ਸੂਈ ਹੈ ਜੀ। ਹਾਂ, ਨਹੀਂ ਨਹੀਂ, ਪਹਿਲਾ ਹਰਬੀ ਘਰ ਵਾਲੇ ਪਹਿਲਾ ਆ।
ਬੱਚਾ ਕੀ ਜੇ ਤੇ ਮਗਰ?
ਵੱਛਾ ਰੁਪਏ ਜੀ, ਇਹ ਗੱਲਾਂ ਨਾੜੂ
ਬੱਚਾ ਇਹ ਵੀ ਤਾਜ਼ਾ ਹੀ ਹੈ ਬੱਚਾ, ਆ ਦੇਖ ਸਕਦੇ ਨਾੜੂ ਨਾਲ ਤਾਜ਼ਾ ਹੀ ਹੈ। ਕਿੰਨੇ ਦਿਨਾਂ ਦੀ ਸੂਈ ਆ?
ਸੂਈ ਪਰਸੋਂ ਦੀ ਸੂਈ ਹੈ ਰੁਪਏ ਜੀ ਇਹ ਵੀ।
ਅੱਛਾ, ਅੱਜ ਮਤਲਬ ਤੀਸਰਾ ਚੌਥਾ ਦਿਨ ਹੈ ਜੇ ਇਹਨੂੰ।
ਹਾਂ, ਤੀਸਰਾ ਦਿਨ ਰੁਪਏ ਜੀ।
ਤੇ ਕਿੰਨਾ ਕੁ ਬੋਲਾ ਜਿਹਦੇ ਕੋਲ
ਆ ਟਾਈਮ ਚੌਦਾਂ ਕਿਲੋ ਰੁਪਏ, ਜਿੱਦਾਂ ਮਰਜ਼ੀ ਕੋਈ ਲੀਟਰ ਮਾਰ ਕੇ ਲੈ ਜੇ, ਤਿਆਰ ਹੈ ਜਿਹੜਾ।
ਤਿਆਰ ਜਿਹੜਾ, ਤੇ ਕਿੰਨਾ ਕਰੀ ਜਾਊਗੀ ਇਹ?
ਦੁੱਧ ਹਰਬੀ ਜਿਹੜੇ ਹਿਸਾਬ ਨਾਲ ਵੀ ਦੁੱਧ ਤੇ ਬੋਲੇ ਤਾਂ ਚੱਲਣ ਡਈ, ਦੁੱਧ ਤੇ ਮੇਰੇ ਖਿਆਲ ਨਾਲ ਵੀ ਸੋਲਾਂ ਸਤਾਰਾਂ ਅਠਾਰਾਂ ਕਿਲੋ ਚਵਾਈ ਜਾਣਾ ਇਹਨੇ।
ਤੋਰੋ ਫਿਰ ਇੱਕ ਵਾਰੀ ਇਹਨੂੰ।
ਤੇ ਇਹਦੇ ਵੀ ਥਣ ਇੱਕ ਵਾਰੀ ਲਾਗੇ ਤੋਂ ਦੇਖ ਸਕਦੇ ਜੀ। ਤੇ ਇਹਦਾ ਫਿਰ ਮੁੱਲ?
ਮੁੱਲ ਰੁਪਈਏ ਦਾ ਮੰਗਣ ਨੂੰ ਜੋ ਮਰਜ਼ੀ ਮੰਗੀ ਜਾਈਏ, ਹੈਗੀ ਠੰਡੀ ਤੇ ਕੋਈ ਮੰਗਾ ਨਹੀਂ ਚਬਾਉਣਾ।
ਠੀਕ ਆ,
ਹਾਂ, ਮੁੱਲ ਵੀ ਪੰਜਾਹ ਹਜ਼ਾਰ ਨਾ ਕਰ ਲਈਏ,
ਕਰ ਦੋ ਵਿੱਚੋਂ ਛੋਟ ਛਾੜ,
ਤੁਸੀਂ ਕਰਾ ਦਿਓ ਜੋ ਕਰਾਉਣਾ ਵੀਰ ਜੀ।
ਪੰਜ ਹੀ ਛੱਡਦੀ ਇਹਦਾ ਵੀ।
ਪੰਜ ਦੋ ਤਿੰਨ ਹੋਰ ਛੱਡੀ ਰੁਪਏ ਜੀ।
ਅੱਛਾ
ਹਾਂ ਨਾ, ਬਤਾਲੀ ਹਜ਼ਾਰ ਚ ਪਹੁੰਚ ਕਰਾਂਗੇ।
ਅੱਛਾ, ਬਤਾਲੀ ਚ ਪਹੁੰਚਿਆ।
ਹਾਂ, ਤੇ ਚੌਦਾਂ ਕਿਲੋ ਦੁੱਧ ਜਿੱਦਾਂ ਮਰਜ਼ੀ ਵੀਰ ਭਰਾ ਮੇਰੇ ਘਰੋਂ ਚੋ ਕੇ ਲੈ ਜੇ।
ਠੀਕ ਹੈ ਜੀ।
ਹਾਂਜੀ,
ਇਹ ਆ ਵੀ ਦੁੱਧ ਦੀ ਚਵਾਈ ਤੁਹਾਡੇ ਘਰੇ ਕਰ ਲੇ ਤੇ ਆਪਣੀਆਂ ਚੀਜ਼ਾਂ ਵੇਚ ਚਾਕ ਕੇ ਖੜੇ ਹਨਾ, ਤੇ ਬਾਕੀ ਘਰੇ ਪਹੁੰਚਾ ਦੋਗੇ ਤੁਸੀਂ ਜੇ ਕਿਸੇ ਨੇ।
ਹਾਂ, ਬਾਅਦ ਚ ਚਾ ਕੇ ਖੜੇ ਵੀਰ ਜੀ। ਹਾਂ, ਘਰੇ ਸੌ ਕਿਲੋਮੀਟਰ ਤੱਕ ਵੀਰ ਜੀ, ਜਿੱਥੇ ਹੋਊ ਆਪਾਂ ਉੱਥੇ ਪਹੁੰਚਾਵਾਂਗੇ।
ਠੀਕ ਹੈ ਜੀ, ਤੇ ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂ, ਠੀਕ ਹੈ ਰਵੀ ਜੀ।
ਬਾਕੀ ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ, ਆਪਣੀ ਸਮਝਣਾ ਤੇ ਮਰਜ਼ੀ ਨਾਲ ਵੇਚ ਚਾਕ ਕੇ ਪਸ਼ੂ ਖਰੀਦੋ ਜੀ।